ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਉਮੀਦ ਕਰਦੇ ਹਾਂ ਸਾਰੇ ਤੁਸੀਂ ਰਾਜੀ ਖੁਸ਼ੀ ਹੋਵੋਗੇ ਤੇ ਮਹਾਰਾਜ ਸਾਰਿਆਂ ਤੇ ਚੜ੍ਹਦੀ ਕਲਾ ਰੱਖਣ। ਤੇ ਅੱਜ ਨਾ ਮੈਂ ਤੁਹਾਨੂੰ ਰਾਤ ਬਲੌਗ ਦੇ ਵਿੱਚ ਦੱਸਿਆ ਹੀ ਸੀਗਾ, ਮੈਂ ਮੁੰਡੇ ਨਾਲ ਉੱਠ ਕੇ ਮੋਬਾਈਲਾਂ ਦੀ ਦੁਕਾਨ ਕੀਤੀ ਆਪਣੀ ਗਲੀ ਦੇ ਮੱਥੇ ਹੀ। ਜਿਹੜੇ ਵੀ ਪਿੰਡ ਦੇ ਭੈਣ ਭਰਾ ਆਪਣੇ ਦੇ ਵੇਖਦੇ ਆ ਤੇ ਉਹਨਾਂ ਨੂੰ ਇੱਕ ਅਪੀਲ ਹੀ ਆ ਕਿ ਵੀ ਆਪਣੀ ਗਲੀ ਦੇ ਮੱਥੇ ਹੀ ਆ ਦੁਕਾਨ ਮੁੰਡੇ ਦੀ ਉਹਦੀ, ਤੇ ਮੋਬਾਈਲਾਂ ਦੀ ਦੁਕਾਨ ਆ, ਖੁਦ ਕਾਰੀਗਰ ਆ। ਇੱਕ ਤਾਂ ਹੁੰਦਾ ਵੀ ਆਪਾਂ ਗਾਂਹ ਕਰਵਾ ਕੇ ਦੇਣਾ, ਕਿਉਂ ਦੁਕਾਨਦਾਰ ਫੜ ਕੇ ਰੱਖ ਲੈਂਦੇ ਆ ਤੇ ਮੁੜ ਕੇ ਗਾਂਹ ਕਰਵਾ ਕੇ ਦਿੰਦੇ ਆ, ਹਨਾ, ਤੇ ਉਹ ਖੁਦ ਕਰਕੇ ਦਿੰਦਾ ਗਾ। ਤੇ ਉਹ ਫਿਰ ਅੱਜ ਮਹੂਰਤ 'ਤੇ ਗਿਆ ਸੀਗਾ ਤੇ ਥੋੜ੍ਹੀ ਜਿਹੀ ਫਿਰ ਮੈਂ ਉਹਨੂੰ ਕਿਹਾ ਵੀ ਮੇਰਾ ਕੈਮਰਾ ਨਾ ਸਾਫ਼ ਨਹੀਂ ਗਾ, ਕਿਉਂ ਰਮਨ ਦਾ ਮੋਬਾਈਲ ਘਰੇ ਸੀਗਾ, ਮੇਰੇ ਮੋਬਾਈਲ ਦਾ ਕੈਮਰਾ ਸਾਫ਼ ਨਹੀਂ। ਫਿਰ ਮੈਂ ਉਹਨੂੰ ਕਿਹਾ ਵੀ ਥੋੜ੍ਹੀ ਜਿਹੀ ਬਣਾ ਲਾ ਵੀਡੀਓ ਤੇ ਆਪਾਂ ਐਡ ਕਰ ਦਾਂਗੇ ਵਿੱਚ। ਤੇ ਹੁਣ ਵੇਖਦੇ ਹਾਂ ਇੱਧਰ ਮੈਂ ਮਾਂ ਪੁੱਤ ਮੇਰੇ ਹਿਸਾਬ ਨਾਲ ਖਲਾਰਾ ਖਲਾਰਾ ਵੀ ਬੈਠੇ ਆ ਮਾਂ ਧੀ, ਤੇ ਕੀ ਕਰਦੀਆਂ।
ਦੇਖੋ, ਤੁਹਾਡੇ ਭਾਜੀ ਦੇ ਨਾ ਦੋਸਤ ਦਾ ਫੋਨ ਆਇਆ, ਮਤਲਬ ਕਿ ਸਾਰੇ ਫਰੈਂਡ ਹੈ ਇੱਕ ਤਰਫੋਂ। ਇਹ ਵੀਡੀਓ ਕਾਲ 'ਤੇ ਕਰਨ ਲੱਗੇ ਤੇ ਮੈਂ ਚੋਰੀ ਚੋਰੀ ਵੀਡੀਓ ਬਣਾ ਰਹੀ ਹਾਂ ਤੇ ਤੁਹਾਡੇ ਭਾਜੀ ਨੂੰ ਪਤਾ ਵੀ ਨਹੀਂ ਹੈ, ਗੱਲ ਕਰੀ ਜਾਂਦੇ ਨੇ ਹੌਲੀ ਹੌਲੀ। ਕੋਈ ਐਪ ਹੈ, ਉਹਦੇ ਤੋਂ ਇਹਨਾਂ ਨੇ ਵੀਡੀਓ ਵਗੈਰਾ ਸਾਰਿਆਂ ਨਾਲ ਗੱਲ ਕਰੀ ਜਾਂਦੇ ਨੇ। ਸਾਰੇ ਆਪਣੇ ਭੈਣ ਭਰਾ ਇਹਨਾਂ ਨੂੰ ਮਿਲਦੇ ਨੇ, ਮੈਂ ਲੁਕਾ ਕੇ ਕਰਦੇ ਨੇ।
ਨੂਰੇ ਜਪਨੂਰ।
ਉਧਰ ਪਾਪਾ ਬਣਦੇ ਆ।
ਜਪਨੂਰੇ ਨੀ ਮਾਰੀ ਲਾਡੋ ਕੀ ਕਰਦੀ ਐ?
ਗੰਦੇ ਗੰਦੇ ਪਾਪਾ ਲਾ ਰਹੇ।
ਨਹੀਂ ਸੋਹਣੇ ਸੋਹਣੇ ਪਾਪਾ ਤਾਂ ਗੰਦੇ ਹੀ ਚੰਗੇ ਆ ਕਿ ਇਸ ਤਾਂ ਬਾਈ।
ਅੱਛਾ।
ਪਿਓ ਤਾਂ ਪਿਓ ਹੀ ਹੁੰਦਾ, ਗੰਦਾ ਹੋਵੇ ਜਾਂ ਮੰਦਾ ਹੋਵੇ, ਮਾਂ ਮਾਂ ਹੀ ਹੁੰਦੀ ਆ ਤੇ ਪਿਓ ਪਿਓ ਹੀ ਹੁੰਦਾ।
ਪਿਓ ਚੱਕਦਾ ਨਹੀਂ ਹੈ ਪਰ।
ਜਿਵੇਂ ਕਿ ਗਧਾ ਗਧਾ ਹੀ ਹੁੰਦਾ ਤੇ ਘੋੜਾ ਘੋੜਾ ਹੀ ਹੁੰਦਾ।
ਮੋਟੇ ਕਲਚਰ ਕਲਚਰ ਵੇਖੋ ਕਿੰਨੇ ਲਿਆਂਦੇ ਮੈਂ। ਇਹ 'ਚ ਮੇਰੇ ਆਪਣੇ ਪਹਿਲੇ ਵਾਲੇ ਵੀ ਇਹ ਮੈਂ ਪਾਏ।
ਹੁਣ ਇਹ ਕਿੱਥੋਂ ਲਿਆਂਦੇ?
ਕੱਲ ਮੇਲੇ ਤੋਂ ਗਏ ਸੀ ਜਦੋਂ।
ਅੱਛਾ।
ਮੈਨੂੰ ਲੱਭੇ, ਮੈਂ ਕਿਹਾ ਇੱਥੋਂ ਲੈ ਲਓ, ਵਧੀਆ ਮਿਲ ਜਾਣਗੇ। ਪਰ
ਆ ਜਿਹੜਾ ਬਿੱਟੂ ਨੇ ਗਿਫਟ ਕੀਤਾ ਮੈਨੂੰ, ਉਹ ਆ ਪਰਫਿਊਮ।
ਕੀ ਆਹ ਵਾਲਾ? ਹਾਂ।
ਹੂੰ।
ਲਾ ਕੇ
ਐਵੇਂ ਨਾ ਲਾਈ ਜਾਇਆ ਕਰ, ਗਰਮੀ ਹੈਗੀ ਆ।
ਅੱਜ ਹਾੜ ਦਾ ਮਹੀਨਾ ਸ਼ੁਰੂ ਹੋ ਗਿਆ।
ਜਪਨੂਰੇ, ਸੈਂਟ ਸੁੰਟ ਆ ਦਿਨਾਂ ਚੱਲ ਨਹੀਂ ਲਾਉਣੇ ਚਾਹੀਦੇ, ਮੇਰੇ ਵਰਗਾ ਕੋਈ ਭੂਤ ਭਾਤ ਚੁੱਪੜ ਜਾਂਦਾ ਹੁੰਦਾ।
ਕਿਉਂ? ਤੁਸੀਂ ਸਭ ਤੋਂ ਵੱਡੇ ਭੂਤ, ਤੁਹਾਡੇ ਤੋਂ ਛੋਟਾ ਭੂਤ ਹੈ ਕੌਣ?
ਉਹ ਤਾਂ ਹੈਗਾ ਹੀ ਆ, ਹੈਗਾ ਹੀ। ਉਹ ਇਹ ਮੈਨੂੰ ਤਾਂ ਲਾਉਣਾ ਹੁਣ ਤੈਨੂੰ ਮਗਰੋਂ ਬੜਾ ਮੁਸ਼ਕਲ ਆ। ਇਹ ਤਾਂ ਜਿਹੜੇ ਮਰਜੀ ਬਾਬਿਆਂ ਨੂੰ ਧਿਆਲਾ, ਇਹ ਤਾਂ ਹੁਣ ਪੱਕਾ ਹੀ ਤੇਰੇ ਮਗਰ ਲੱਗ ਨਾਲ ਵਿਆਹਿਆ ਗਿਆ ਨਾ। ਉਹ ਕਹਿੰਦੇ ਹੁੰਦੇ ਨਾ ਕੋਈ ਕਚੀਲ ਕੋਈ ਵੀ ਹੈ ਨਾਲ ਵਿਆਹੀ ਜਾਵੇ ਤੇ ਕਹਿੰਦੇ ਵੀ ਉਹ ਫਿਰ ਖਹਿੜਾ ਨਹੀਂ ਛੱਡ ਦਿੰਦੀ।
ਵਿਆਹੀ ਜਾਵੇ, ਚਿੰਬੜ ਜਾ।
ਮੇਰਾ ਤਾਂ ਉਹ ਕੰਮ ਹੋਇਆ ਵਾ।
ਅੱਛਾ, ਇਹ ਗੱਲਾਂ ਇੱਥੇ ਵੀ ਹੈਗੀਆਂ?
ਕਹਿੰਦੇ ਆ ਆਪਾਂ, ਮੈਨੂੰ ਤਾਂ ਕੋਈ ਲੱਗਦਾ ਨੀ ਗਾ ਤੇ ਕਹਿੰਦੇ ਆ
ਆਹੋ ਆਹੋ, ਹੈਗੀਆਂ ਕਹਿੰਦੇ ਇਹ ਚੀਜ਼ਾਂ, ਹੁਣ ਸੁਣੀਆਂ ਹੀ ਆ।
ਸੁਣਨ 'ਚ ਹੀ ਆਉਂਦੀਆਂ ਤੇ ਬਾਕੀ ਮੈਨੂੰ ਤਾਂ ਅੱਜ ਤੱਕ ਨਹੀਂ ਕੋਈ ਟੱਕਰੀ ਭੂਤ ਪ੍ਰੇਤ, ਤੇ ਕਿਉਂਕਿ ਮੈਂ ਤਾਂ ਆਪ ਪ੍ਰੇਤ ਵਰਗਾ ਹੈਂ।
ਹੂੰ। ਆ ਚੂੜੀਆਂ ਇਹਦੇ ਚ ਪਈਆਂ ਅੱਧੀਆਂ, ਤਾਂ ਹੀ ਆਖਿਆ ਮੈਂ ਕਿਹਾ ਉਹ ਚੂੜੀਆਂ ਗਈਆਂ ਕਿੱਥੇ? ਚੂੜੀਆਂ ਲੱਭੀ ਜਾਂਦੀ ਸੀ ਮੈਂ।
ਹਾਂ,
ਮੈਂ ਕਿਹਾ ਚੂੜੀਆਂ ਗਈਆਂ ਕਿੱਥੇ? ਦੂਜਾ ਤੀਜਾ ਦਿਨ ਚੀਜ਼ਾਂ ਸਵਾਰਨ ਵਾਲੀਆਂ ਹੋ ਜਾਂਦੀਆਂ, ਤੇ ਸਬਰੀ ਨਾ ਹੋਵੇ ਨਾ, ਮੈਨੂੰ ਚੈਨ ਨਹੀਂ ਪੈਂਦਾ।
ਕਦੋਂ ਕਰਦਾ ਪੁੱਤ ਜਾ ਕੇ ਚੀਜੀ ਲੈ ਲੋ, ਮਾਣ ਜਾ ਰੱਖ ਲਾ। ਉਹ ਸੋਹਣੀ ਜਿਹੀ ਗਿੱਚੀ ਵਾਲਿਆ,
ਗਿੱਚੀ ਵਾਲੇ ਜਗਨੂਰ ਪਾਪਾ ਕੀ ਕਹਿੰਦੇ ਆ?
ਓ ਸੋਹਣੀ ਗਿੱਚੀ ਵਾਲਿਆ।
ਸੋਹਣੀ ਜੀ ਗਿੱਚੀ ਵੀ ਹੈ ਜੀ, ਅੱਖਾਂ ਤੇ ਆਈ ਹੈ।
ਆ ਦੇਖੋ ਗਿੱਚੀ ਕਿੰਨੀ ਸੋਹਣੀ ਆ। ਜਦੋਂ ਗਿੱਚੀ 'ਚ ਭਾਰੀ ਕਰੋ ਫਿਰ ਹੱਸਦੀ ਆ। ਜਪਨੂਰ,
ਗੁਦਗੁਦਾਰੀ ਹੁੰਦੀ ਹੈ ਨਾ, ਗੁਦਗੁਦੀ ਹੁੰਦੀ ਹੈ ਨਾ।
ਜਪਨੂਰ, ਇੱਧਰ ਦੇਖਦੇ ਨਹੀਂ ਤੁਸੀਂ, ਸਤਿ ਸ਼੍ਰੀ ਅਕਾਲ ਕਰੋ ਸਾਰਿਆਂ ਨੂੰ।
ਬਿੱਟੂ ਉਹ ਭਾਜੀ ਨੇ ਐਡਾ ਵੱਡਾ ਮੈਨੂੰ ਕਲਚਰ ਦਿੱਤਾ ਕਿ ਇੱਕ ਲਾਵੇ ਭਾਬੀ, ਮੈਂ ਲਾਣੇ ਫੇਰ ਵੀ ਚਾਹ ਰਹੀ ਹੈ।
ਇਹਦਾ ਤੰਗਲ ਕੋਈ ਆ ਨਾ, ਕਲਚਰ ਕਾਹਦਾ, ਇਹ ਤਾਂ ਤੰਗਲ ਕੋਈ ਆ।
ਹੈਂ? ਹੋ ਕੀ ਹੁੰਦਾ?
ਤੰਗਲ ਹੀ ਨਹੀਂ ਪਤਾ, ਤੂੜੀ ਇਕੱਠੀ ਕਰਨ ਵਾਲੀ ਹੁੰਦੀ ਆ।
ਅੱਛਾ, ਉਹ ਜਿਹੜੀ ਡੰਡਿਆਂ ਵਾਲੀ ਹੁੰਦੀ ਲੋਹੇ ਦੀ, ਹੈ ਨਾ?
ਹਾਂ, ਲੋਹੇ ਦੇ ਉਹ ਲੱਗੇ ਹੁੰਦੇ ਤੀਲੇ ਜੇ, ਡੰਡੇ ਜੇ।
ਡੰਡੇ ਜੇ, ਹਾਂ। ਜਗਨੂਰ ਦਾ ਇਹਦੇ ਨਾਲ ਫਿਰ ਸਿਰ ਵਗ ਜਾਏਗਾ ਹਨਾ।
ਜਿਵੇਂ ਆਪਣੇ ਨਾ ਮੁੰਡਾ ਸੀਗਾ, ਉਹਦੇ ਜੂੜਾ ਰੱਖਿਆ ਹੋਇਆ ਸੀਗਾ। ਉਦੋਂ ਹੁਣ ਸੂਆਂ ਸਾਂ ਤੇ ਬਾਹਲਾ ਨਹਾਉਣ ਜਾਂਦੇ ਸੀਗੇ, ਤੇ ਉਹ ਨਹਾਉਣ ਗਿਆ ਤੇ ਉਹਦੇ ਪੈ ਗਈਆਂ ਗੁੰਝਲਾਂ। ਕਹਿੰਦਾ ਮੈਂ ਤਾਂ ਐਵੇਂ ਸੂਏ 'ਚ ਵੜਿਆ। ਕਹਿੰਦਾ ਕਿਉਂ? ਕਹਿੰਦਾ ਮੇਰੇ ਤਾਂ ਵਾਲ ਤੰਗਲੀ ਨਾਲ ਵਾਹੁਣੇ ਪੈਣਗੇ, ਗੁੰਝਲਾਂ ਪੈ ਗਈਆਂ।
ਵੇਸਣ ਦਾ ਹੁੰਦਾ ਆ। ਨਾ ਪੁੱਤ ਨਾ।
ਪਲੇਟ ਦੇਖ ਲਈ ਜਪਨੂਰ ਨੇ, ਹੁਣ ਚੱਲਿਆ ਪਲੇਟ ਵੱਲ। ਨੂਰੇ ਜਾਵੜਾ ਜਾਵੜਾ ਪੁੱਤ, ਲੈ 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 ਮੇਰਾ ਸ਼ੇਰ, ਲੈ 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 ਮੇਰਾ ਸ਼ੇਰ।
ਹੂੰ।
ਖੋਲ ਖੋਲ ਮੰਮਾ ਤੋਂ ਚੀਜੀ ਕੱਲੇ ਕੱਲੇ ਮੰਮਾ ਖਾ ਜਾਣਗੇ ਪੁੱਤ।
ਉਹ ਖੁੱਲਾ ਰਹਿੰਦਾ ਹੋਣਾ ਨਾ।
ਨਹੀਂ ਨਹੀਂ, ਬੰਦ ਕਰ ਦੇ, ਆਹ ਸੁੱਚ ਬੰਦ ਕਰ ਇਹਦੀ, ਬੰਦ ਕਰ ਦੇ, ਉਹ ਨਿਕਲ ਜੂ।
ਕਿਉਂ? ਸੇਕਾ ਆਉਂਦਾ ਵਾ ਅੰਦਰ।
ਹਾਂ, ਵੈਰੀ ਗੁੱਡ, ਸਮਝ ਗਈ ਤੂੰ ਤਾਂ, ਬਾਹਲੀ ਸਿਆਣੀ ਐ।
ਤੁਹਾਡੇ ਭਾਜੀ ਪਾਠ ਚੱਲੀ ਜਾ ਰਹੇ ਤੇ ਇੱਧਰ ਤੁਹਾਡੇ ਭਾਜੀ ਸਬਜ਼ੀ ਬਣਾ ਰਹੇ ਨੇ ਆਲੂ ਲੋਬੀਆ ਦੀ। ਆਲੂ ਲੋਬੀਆ ਹੁੰਦਾ ਨਾ ਮੋਟੇ, ਮੇਰੇ ਤੇ ਲੋਬੀਆ ਕਹਿੰਦੀ ਆ।
ਆਲੂ ਚੌਲੇ।
ਚੌਲੇ ਕਹਿੰਦੇ ਹੋ? ਤੇ ਹੁਣੇ ਮੈਨੂੰ ਸੋਨੂ ਭਾਜੀ ਪਤਾ ਕੀ ਕਹਿ ਰਹੇ ਸੀ? ਕਹਿੰਦੇ ਰਮਨ, ਜਿਹੜੀ ਉਹ ਸਬਜ਼ੀ ਲੈ ਰਹੇ ਸੀ, ਤੁਸੀਂ ਕੀ ਕਿਹਾ ਉਹਨੂੰ? ਮੈਂ ਕਿਹਾ ਲੋਬੀਆ। ਕਹਿੰਦੇ ਅੱਛਾ, ਕਹਿੰਦੇ ਉਹ ਤਾਂ ਚੌਲੇ ਹੁੰਦੇ ਨੇ, ਐਵੇਂ ਨਾਮ ਦੱਸਿਆ। ਮੈਂ ਕਿਹਾ ਨਹੀਂ ਭਾਜੀ, ਉਹ ਤਾਂ ਲੋਬੀਆ ਹੁੰਦਾ। ਮੈਂ ਕਿਹਾ ਸਾਡੇ ਲੋਬੀਆ ਮਿਲਦਾ ਉੱਥੇ ਤਰੀ ਵਾਲਾ। ਤੇ ਮੈਂ ਕਿਹਾ ਤੁਸੀਂ ਤਰੀ ਵਾਲਾ ਨਹੀਂ ਬਣਾਉਂਦੇ? ਮੈਂ ਕਿਹਾ ਸੁੱਕਾ ਵੀ ਮਿਲਦਾ ਆ, ਤੇ ਜਿਵੇਂ ਰਾਜਮਾ ਬਣਦੇ ਨੇ, ਉਵੇਂ ਬਣਦਾ ਹਨਾ।
ਇਹ ਤਰੀ ਵਾਲਾ ਬਣਦਾ।
ਦਿਖਾਇਓ ਜਰਾ ਇਹਨੂੰ, ਪਹਿਚਾਨ ਕੌਣ ਕੌਣ ਪਹਿਚਾਨੇਗਾ? ਸਾਡੇ ਤੇ ਲੋਬੀਆ ਕਹਿੰਦੇ ਇਹਨੂੰ। ਇਹ ਵਾਲੀ, ਇਹਦੇ ਬੀਜ ਹਰੇ ਵੀ ਹੁੰਦੇ।
ਚੌਲੇ ਆ।
ਵਿੱਚ ਹਰੀ ਹਰੀ ਫਲੀਆਂ ਵੀ ਲਿੱਤੀਆਂ ਤੁਸੀਂ?
ਨਹੀਂ ਨਹੀਂ, ਉਹੀ ਜਿਹੜਾ ਕੱਚਾ ਹੁੰਦਾ।
ਸੇਮ ਦੀ ਫਲੀ। ਹਾਂ।
ਨਹੀਂ ਵੀ ਹੁੰਦਾ ਜੀ, ਇਹ ਚ ਨਿਕਲਦਾ।
ਹਾਂ।
ਉਹ ਕੱਟ ਕੇ ਪਾ ਦਈਦਾ।
ਅੱਛਾ।
ਇਹ ਪੁਰਾਣੀਆਂ ਬੁੜੀਆਂ ਵਰਗਾ।
ਉਹ ਤੇ ਉੱਪਰ ਬੈਠੇ ਹੋਏ ਨੇ, ਪਰ ਅੱਜ ਗਰਮ ਵੀ ਇੰਨੀ ਹੈ ਨਾ ਹਵਾ, ਐਡੀ ਗਰਮ ਆ ਰਹੀ ਹੈ ਛੱਤ ਤੇ ਬੈਠੇ ਤੇ ਉਹ ਪੱਖੇ ਦੀ ਹਵਾ ਇੰਨੀ ਗਰਮ ਆ ਰਹੀ ਹੈ, ਗਰਮ ਆਉਂਦੀ ਵੀ ਹਵਾ।
ਨਾਲ ਐਂ ਪਾਇਆ ਕਰ, ਫੇਰ ਗੰਢੇ ਘੁਲ ਜਾਂਦੇ ਆ। ਇਹਨੂੰ ਬਰਾਊਨ ਹੋ ਗਏ ਜਦੋਂ ਜਮਾ ਹਨਾ।
ਹਾਂਜੀ।
ਲੂਣ ਮਿਰਚ ਆ ਜਿਹੜੀ ਆਪਾਂ ਇਹਦੇ ਚ ਪਾ ਲੈਣੀ।
ਠੀਕ ਹੈ।
ਆ ਲੂਣ ਪਾ ਲਿਆ।
ਹਾਂ।
ਠੀਕ ਹੈ। ਤੇ ਆ ਹਲਦੀ ਪਾ ਲਈ।
ਠੀਕ ਹੈ।
ਠੀਕ ਹੈ।
ਅੱਛਾ, ਪਾਣੀ ਘੋਲ ਕੇ ਕਹਿ ਰਹੇ ਤੁਸੀਂ?
ਹਾਂ, ਤੇ ਥੋੜਾ ਹਾਂ ਪਾਈ ਜਾਵੇ ਤੇ ਜਿਹੜੇ ਗੰਢੇ ਪਿਆਜ਼ ਆ ਹਨਾ, ਇਹ ਖੜਵੇਂ ਜਮਾ ਘੁਲ ਜਾਂਦੇ ਆ।
ਜਿਵੇਂ ਤੁਸੀਂ ਉਹ ਭੁੱਜ ਜਾਏ। ਅੱਛਾ, ਤੁਸੀਂ ਬਰੀਕ ਮਸਾਲਾ ਕਰਕੇ ਪਾ ਰਹੇ ਹੋ?
ਹਾਂ।
ਇਹਦੇ ਵਿੱਚ ਇਹ ਤਰੀ ਵਾਲੇ ਬਣਾਉਣੇ ਆ?
ਹਾਂ।
ਓਕੇ, ਅੱਛਾ, ਤਰੀ ਵਾਲੀ ਸਬਜ਼ੀ ਬਣਾਉਣੀ ਹੈ।
ਇਹ ਤਰੀ ਵਾਲਾ ਕੋਈ ਬਣ ਜਾਂਦੀ।
ਜਿਵੇਂ ਆਲੂ ਮਟਰ ਬਣਦੇ ਆ।
ਹਾਂ, ਉਵੇਂ ਬਣ।
ਹਾਂ, ਉਵੇਂ ਆ ਲੋਬੀਆ ਤਰੀ ਵਾਲਾ ਹੀ ਬਣਦਾ, ਤਰੀ ਚਾਵਲ ਵੀ ਬਣਦੇ, ਚਾਵਲ ਵੀ ਖਾਂਦੇ ਆ ਆਪਾਂ ਇਹਦੇ ਨਾਲ। ਗੁਰਲੀਨ ਆਈ ਹੈ, ਇਹ ਅਰਮਾਨ ਆਇਆ। ਨੂਰ ਨਹੀਂ ਹੈਗੀ, ਨੂਰ ਉੱਥੇ ਹੀ ਹੈ, ਜਪਨੂਰ। ਜਪਨੂਰ ਉੱਥੇ ਹੀ ਹੈ, ਉਹਨਾਂ ਦੇ ਘਰੇ ਹੀ ਹੈ ਜੇ। ਹਾਂ, ਉਧਰ ਸੋ ਗਈ ਹੋਣੀ ਨਾ, ਤਾਂ ਕਰਕੇ ਉੱਥੇ ਹੀ ਬੈਠੇ ਆ ਛੱਤ ਤੇ। ਪਰ ਹਾਂ, ਰੋਂਦੀ ਪਈ ਸੀ ਤਾਂ ਹੀ ਤੇ ਮੈਂ ਦੁੱਧ ਭੇਜਿਆ ਫਿਰ ਤਾਂ ਹੀ।
ਸੋਣਾ ਸੀ ਉਹਨੇ। ਉਹਨੇ ਸੌਣਾ ਹੀ ਸੀ।
ਮੈਂ ਹੁਣ ਅੰਦਰ ਬਹਿ ਜਾ, ਗਰਮੀ ਬਹੁਤ ਲੱਗ ਰਹੀ ਹੈ।
ਗਰਮੀ ਨੂੰ ਤਾਂ ਦੱਸ ਯਾਰ, ਮੈਂ ਵੀ ਗਰਮੀ 'ਚ ਬੈਠਾ ਹੀ ਆ।
ਅੱਛਾ, ਮੈਂ ਕਹਿੰਦੀ ਕਿ ਤੁਸੀਂ ਜਦੋਂ ਤੱਕ ਸਬਜ਼ੀ ਬਣਦੀ ਉਦੋਂ ਤੱਕ ਤੁਹਾਡੇ ਨਾਲ ਰਹਾਂ ਥੋੜਾ।
ਹਾਂ, ਇਹ ਪਤੀ ਪਤਨੀ ਦਾ ਇਹੀ ਤਾਂ ਧਰਮ ਹੁੰਦਾ।
ਅੱਛਾ, ਮੈਂ ਪੱਕਾ ਨਾ ਚੱਲੀ ਜਾਵਾਂ ਨਾ।
ਹਾਂ। ਉਹ ਪਤਨੀ ਕਿਹੜੀ ਜਿਹੜੀ ਬੈਠਾ ਦਾ ਖਾ ਕੇ ਭੱਜ ਗਈ ਪਤੀ?
ਨਹੀਂ, ਮੈਂ ਤੇ ਨਹੀਂ ਜਾ ਰਹੀ, ਮੈਂ ਤੇ ਇੱਥੇ ਹੀ ਹੈਗੀ ਆ। ਜਾਣਾ ਹੁੰਦਾ ਮੈਂ ਬਾਹਰ ਆਂਦੀ ਨਾ, ਮੈਂ ਤੇ ਅੰਦਰ ਹੀ ਸੀ।
ਨਹੀਂ, ਵੀਡੀਓ ਕੱਟ ਕੇ ਜਾਏਗੀ, ਮੈਨੂੰ ਪਤਾ।
ਲੈ, ਤੇ ਉਹ ਤੇ ਹੁਣ ਬਣੀ ਜਾ ਰਹੀ ਹੈ ਵੀਡੀਓ ਤੇ। ਤੁਸੀਂ ਸਾਰੇ ਦੱਸਿਓ। ਗਰਮੀ ਤਾਂ ਬਹੁਤ ਹੈਗੀ ਆ ਨਾ, ਹੁਣ ਬਾਰਿਸ਼ ਵੀ ਨਹੀਂ ਆਂਦੀ ਪਈ, ਕੀ ਕਰ ਸਕਦੇ ਆ? ਝੋਨਾ ਜਿੱਦਣ ਲੱਗੂਗਾ, ਸ਼ੁਰੂ ਹੋਏਗਾ, ਉਦਣ ਲੱਗਣਗੇ ਨਾ ਲੱਗਦਾ। ਝੋਨਾ ਸ਼ੁਰੂ ਹੋ ਜਾਣਾ ਹੁਣ।
ਆਲੂ ਗੰਢੇ ਟੋਕਰੀ ਚ ਪਾਉਣ ਵਾਲੇ ਆ।
ਇਹਨਾਂ ਨੇ ਗੰਡਿਆਂ ਦਾ ਉਹ ਲਿਆਂਦੀ ਸੀ ਸਾਰੀ ਹੈ ਮੋਟੇ। ਗੰਡਿਆਂ ਦਾ ਪੂਰਾ ਕੱਟਾ ਲਿਆਂਦਾ ਹੋਇਆ। ਹਾਂ।
ਕਿੰਨੇ ਦਾ?
ਮੈਨੂੰ ਕੀ ਪਤਾ, ਉਹ ਦੁਕਾਨ ਤੇ ਕਹਿ ਰਹੀ ਸੀ ਮੈਂ।
ਉਹਨਾਂ ਨੇ?
ਹਾਂ, ਦੁਕਾਨ ਵਾਲਿਆਂ ਨੇ।
ਮੈਂ ਤੈਨੂੰ ਕਿਹਾ ਤਾਂ ਹੈਗਾ, ਨਿਹਾਲੇ ਨੂੰ ਲਿਆ ਕੇ ਕਿੱਥੇ 40 ਰੁਪਏ।
40 ਰੁਪਏ ਪੈਣਗੇ?
ਤੇ ਕਿੱਥੇ 25 ਕੁ ਰੁਪਏ ਪੈ ਜਾਂਦੇ ਉੱਥੇ ਸ਼ਹਿਰ।
ਕੱਟਾ ਨਹੀਂ ਆ, ਅੱਧਾ ਰਲ ਮਿਲ ਕੇ ਕੋਈ ਲੈ ਲੇ ਤਾਂ ਵਧੀਆ।
ਹਾਂ।
ਹਨਾ?
ਮਾਂ ਵਰਗੇ ਨੂੰ ਲੈ ਲੂੰਗਾ ਮੈਂ।
ਹਾਂ।
ਅੱਧਾ ਅੱਧਾ ਰੱਖ ਲਵਾਂ।
ਕਿਉਂਕਿ ਨਾ ਪਿਆਜ਼ ਗਰਮੀ ਦੇ ਵਿੱਚ ਜ਼ਿਆਦਾ ਰੱਖਣ ਨਾਲ ਗਲ ਜਾਂਦਾ।
ਆਲੂ ਗਲਦਾ ਹੁੰਦਾ, ਉਹਦਾ ਧੁੱਪੇ ਆਪਣੇ ਪਏ ਰਹੇ ਤਾਂ ਗਲਿਆ।
ਪਿਛਲੇ ਸਾਲ ਅਸੀਂ ਲਿਆਂਦਾ ਸੀ।
ਉਦੋਂ ਤਾਂ ਤੂੰ ਆਈ ਨਹੀਂ ਸੀ, ਮੈਂ ਦੋ ਕੱਟੇ ਲਏ ਸੀ ਡੇਢ।
ਕਦੋਂ?
ਉਦੋਂ ਤਾਂ ਤੂੰ ਆਈ ਨਹੀਂ ਸੀ, ਡੇਢ ਕੱਟਾ ਲਿਆ ਸੀ, ਮੌਜ ਕੀਤੀ ਸੀ।
ਪਿਛਲੇ ਸਾਲ ਜਦੋਂ ਆਪਾਂ ਲਿਆਂਦਾ ਏ।
ਆਲੂ ਧੜਾਕੇ ਮਾਰ ਜਾਂਦੇ ਹੁੰਦੇ, ਪਿਆਜ਼ ਆ ਜਿਹੜਾ, ਪਿਆਜ਼, ਗੰਢਾ, ਇਹ ਨਹੀਂ ਖਰਾਬ।
ਮੋਟੇ, ਜਦੋਂ ਆਪਾਂ ਪਿਛਲੇ ਸਾਲ ਲਿਆਂਦਾ ਸੀ, ਬਾਈਕ ਦੇ ਸੈਂਟਰ ਵਿੱਚ ਰੱਖ ਕੇ ਲਿਆਂਦਾ ਸੀ ਨਾ।
ਹਾਂ।
ਮੈਂ ਕਿਨਾਰੇ ਤੇ ਬੈਠੀ ਸੀ। ਹਨਾ? ਹਾਂ, ਉਦੋਂ ਬੜੀ ਮੁਸ਼ਕਿਲ ਲਿਆਂਦਾ ਸੀ ਫੜ ਕੇ।
ਨਾ, ਵਿਚਾਲੇ ਥੋੜਾ ਰੱਖ ਕੇ ਲਿਆਂਦਾ ਸੀਗਾ।
ਵਿਚਾਲੇ ਸੀ।
ਮੂਹਰੇ ਰੱਖ ਕੇ ਲਿਆਂਦਾ ਸੀ ਮੈਂ।
ਨਹੀਂ ਜੀ, ਵਿਚਾਲੇ ਸੀ। ਉਹ ਮੁੰਡੇ ਨੇ ਵਿਚਾਲੇ ਰੱਖਿਆ ਸੀ ਵਿੱਚ ਘਰ।
ਜੱਬ ਨੂੰ ਹੋਣ ਵਾਲੇ ਸੀ ਤਾਂ ਵਿਚਾਲੇ ਨਹੀਂ ਰੱਖਿਆ ਸੀਗਾ। ਦਵਾਈ ਲੈਣ ਗਏ ਸੀ ਆਪਾਂ।
ਆਹੋ, ਆਂਦੇ ਹੋਏ ਲਿੱਤਾ ਸੀ।
ਤਾਂ ਕਰਕੇ ਵਿਚਾਲੇ ਨਹੀਂ ਰੱਖਿਆ ਸੀ, ਮੂਹਰੇ ਰੱਖਿਆ ਸੀ।